ਬਹਾਦਰ ਅਤੇ ਉੱਨੀ ਸੌ ਨੱਬੇ ਦੇ ਵਿੱਚ ਅੱਤਵਾਦੀ ਹੱਥਾਂ ਸ਼ਹੀਦ ਹੋਏ ਕਾਮਰੇਡ ਅਮਰੀਕ ਸਿੰਘ ਪਨਿਆੜ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪਿੰਡ ਪਨਿਆੜ ਦੇ ਵਿਖੇ ਸਿਆਸੀ ਕਾਨਫਰੰਸ ਕੀਤੀ ਗਈ। ਇਸ ਮੌਕੇ ਤੇ ਸਟੇਜ ਸਕੱਤਰ ਦੀ ਭੂਮਿਕਾ ਕਾਮਰੇਡ ਰਾਜਕੁਮਾਰ ਪੰਡੋਰੀ ਨੇ ਨਿਭਾਈ। ਇਸ ਮੌਕੇ ਤੇ ਗੀਤ ਸੰਗੀਤ ਮੰਡਲੀ ਨਿਰਮਲ ਸਿੰਘ ਨਿੰਮਾ ਬੋਬਾ ਵਾਲੇ ਦੱਸਦੇ ਕਿ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਬਹਾਦਰੀ ਦੀ ਕਥਾ ਆਪਣੇ ਗੀਤਾਂ ਦੇ ਲਈ ਹਾਜ਼ਰ ਪਾਰਟੀ ਕਾਰਕੁਨਾਂ ਦੇ ਸਾਹਮਣੇ ਪੇਸ਼ ਕੀਤੀ ਗਈ। ਮਾਰਕਸਵਾਦੀ ਆਗੂਆਂ ਦਾ ਇਹ ਕਹਿਣਾ ਹੈ ਕਿ ਅਜੋਕੇ ਸਮੇਂ ਦੇ ਵਿੱਚ ਹਾਲਾਤ ਜਿਹੜੇ ਨੇ ਉਹ ਬਿਲਕੁਲ ਵੈਸੇ ਹੀ ਹਨ ਜਿਵੇਂ ਸ਼ਹੀਦ ਬੰਦਾ ਬਾਬਾ ਬੰਦਾ ਸਿੰਘ ਬਹਾਦਰ ਅਤੇ ਕਾਮਰੇਡ ਅਜੀਤ ਸਿੰਘ ਦੇ ਵੱਲੋਂ ਵੱਲੋਂ ਸਨ। ਦੱਸਦੇ ਕਿ ਹਾਲਾਤ ਬਦਲਣ ਦੇ ਲਈ ਮਾਰਕਸਵਾਦੀ ਵਿਚਾਰਧਾਰਾ ਨੂੰ ਪ੍ਰਸਾਰਿਤ ਕਰਨ ਦੀ ਲੋੜ ਹੈ।
ਜੋ ਕੁਝ ਇਹਨਾਂ ਦੇ ਮਿਨਿਸਟਰ ਬਕਵਾਸ ਕਰਦੇ ਆ, ਉਹ ਵੀ ਤੁਸੀਂ ਸੋਸ਼ਲ ਮੀਡੀਆ ਤੇ ਚੰਗੀ ਤਰ੍ਹਾਂ ਸੁਣ ਲਿਆ, ਉਹ ਵੀ ਦੇਖ ਲਿਆ ਹੋਣਾ ਕਦਰ ਕਿੰਨੀ ਕੁ ਕਰਦੇ ਆ ਇਹ।
ਅੱਜ ਅਸੀਂ ਸ਼ਹੀਦ ਕਾਮਰੇਡ ਅਮਰੀਕ ਸਿੰਘ ਪਨਿਆੜ, ਜਿਹਨਾਂ ਦੀ ਖਾਲਿਸਤਾਨੀ ਦਹਿਸ਼ਤਗਰਦਾਂ ਹੱਥੋਂ ਜਿਹੜੇ ਸਤਾਰਾਂ ਜੂਨ ਉੱਨੀ ਸੌ ਨੱਬੇ ਨੂੰ ਸ਼ਹਾਦਤ ਹੋਈ ਸੀ,
ਤੋਂ ਬਹੁਤ ਵਾਰੀ ਇੱਕ ਬੜਾ ਕੱਟੜ ਸਵਾਮੀ ਜੀ ਆ ਕੋਈ, ਮੈਨੂੰ ਉਹਨਾਂ ਦਾ ਨਾਮ ਨਹੀਂ ਪਤਾ, ਕਈ ਵਾਰੀ ਸੋਸ਼ਲ ਮੀਡੀਆ ਤੇ ਆਏ ਆ।
ਔਰ ਦੂਸਰੇ ਬਾਬਾ ਬੰਦਾ ਸਿੰਘ ਜੀ ਬਹਾਦਰ, ਜਿਨ੍ਹਾਂ ਦੀ ਨੌ ਜੂਨ ਸਤਾਰਾਂ ਸੌ ਸੋਲਾਂ ਨੂੰ ਜਿਹਨਾਂ ਨੂੰ ਸ਼ਹੀਦ ਕੀਤਾ ਗਿਆ ਸੀ, ਦੋਨਾਂ ਦਾ ਸ਼ਹੀਦੀ ਦਿਹਾੜਾ ਆਪਾਂ ਅੱਜ ਮਨਾ ਰਹੇ ਹਾਂ।
ਉਹਨਾਂ ਨੇ ਇਹ ਕਿਹਾ ਵੀ ਇਹਨਾਂ ਨੇ ਆਪਣਾ ਤਾਂ ਕੋਈ ਬੰਦਾ ਦਵਾਉਣਾ ਨਹੀਂ, ਆਪਣੇ ਘਰ ਦਾ ਬੰਦਾ ਤੇ ਇਹਨਾਂ ਦਾ ਕੋਈ ਜਾਣੇ ਵਾਲਾ ਹੈ ਨਹੀਂ।
ਤੇ ਇਸ ਕਰਕੇ ਅੱਜ ਦਾ ਸਾਡਾ ਫੰਕਸ਼ਨ ਜਿਹੜਾ ਨਾ ਇਹੀ ਹੈ ਕਿ ਉਹਨਾਂ ਸ਼ਹੀਦਾਂ ਨੂੰ ਯਾਦ ਕੀਤਾ ਜਾਵੇ, ਕਿਉਂਕਿ ਜਿਹੜੀਆਂ ਸਥਿਤੀਆਂ ਦੇ ਵੇਲੇ ਉਹਨਾਂ ਦੀ ਸ਼ਹਾਦਤ ਹੋਈ ਸੀ, ਉਹ ਸਥਿਤੀਆਂ ਜਿਉਂ ਦੀਆਂ ਤਿਉਂ ਅੱਜ ਵੀ ਬਰਕਰਾਰ ਨੇ।
ਗੁਜਰਾਤ ਵਿੱਚੋਂ ਤਾਂ ਅੱਜ ਤੱਕ ਕੋਈ ਫੌਜੀ ਜਰਨੈਲ ਹੀ ਨਹੀਂ ਹੋਇਆ। ਇਹ ਸਭ ਮੁਲਕ ਨੂੰ ਲੁੱਟਣ ਵਾਲੇ ਉੱਥੇ ਇਕੱਠੇ ਹੋਏ ਆ। ਜਦੋਂ ਮੋਦੀ ਹੋਇਆ ਆ, ਮੁਰਾਰਜੀ ਦੇਸਾਈ ਹੋਇਆ, ਕੋਈ ਹੋਰ ਹੋਇਆ, ਮੋਦੀ ਹੋਇਆ, ਸ਼ਾਹ ਹੋਇਆ, ਇਹ ਗੁਜਰਾਤ ਸਾਰੇ ਲੁੱਟਣ ਵਾਲੇ ਬੈਠੇ, ਮਰਨ ਵਾਲਾ ਨਹੀਂ ਕੋਈ ਬੈਠਾ।
ਅੱਜ ਵੀ ਸਾਨੂੰ ਉਹੀ ਲੜਾਈ ਲੜਨ ਦੀ ਲੋੜ ਆ। ਇਸ ਕਰਕੇ ਹਰੇਕ ਸਾਲ ਅਸੀਂ ਜਿਹੜਾ ਉਹਨਾਂ ਸ਼ਹੀਦਾਂ ਨੂੰ ਯਾਦ ਕਰਕੇ ਪ੍ਰਣ ਲਈਦਾ ਕਿ ਉਸ ਲੜਾਈ ਨੂੰ ਅਸੀਂ ਉਨੀ ਦੇਰ ਤੱਕ ਲੈ ਕੇ ਜਾਵਾਂਗੇ ਜਿੰਨੀ ਦੇਰ ਤੱਕ ਇਹਦਾ ਮਕਸਦ ਪੂਰਾ ਨਹੀਂ ਹੁੰਦਾ, ਕਿਉਂਕਿ ਪੈਂਤੀ ਵਰ੍ਹੇ ਹੋ ਗਏ ਨੇ ਕਾਮਰੇਡ ਅਮਰੀਕ ਸਿੰਘ ਦੀ ਸ਼ਹਾਦਤ ਨੂੰ ਔਰ ਤਿੰਨ ਸੌ ਨੌ ਵਰ੍ਹੇ ਹੋ ਗਏ ਨੇ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਨੂੰ।
ਫੌਜੀ ਜਾਂਦੇ ਹੀ ਨਹੀਂ, ਉਧਰ ਮਰ ਜਾਗੇ, ਜਾ ਕੇ ਕੁਰਬਾਨੀ ਦੇ ਦਾਂਗੇ, ਦੂਜਿਆਂ ਨੂੰ ਦੇਸ਼ ਭਗਤੀ ਦਾ ਸਬਕ ਪੜਾਉਂਦੇ ਫਿਰਦੇ ਆ ਸਾਰੇ ਦੇਸ਼। ਇਹ ਹਾਲਤ ਹੈ ਇਹਨਾਂ ਦੀ। ਇਸ ਕਰਕੇ ਸਾਥੀਓ, ਇਸ ਗੱਲ ਨੂੰ ਚੰਗੀ ਤਰ੍ਹਾਂ ਸਮਝ ਲੈਣਾ ਚਾਹੀਦਾ ਕਿ ਇਹ ਲੜਾਈ ਆ ਜਿਹੜੀ ਸੱਤਾ ਵਿੱਚ ਬਣੇ ਰਹਿਣ ਲਈ ਛੇੜਿਆ ਗਿਆ ਪੰਗਾ ਆ, ਇਹ ਇਹ ਮੁੜ ਕੇ ਵੀ ਕਿਸੇ ਦਿਨ ਛੇੜ ਸਕਦੇ ਆ, ਤਾਂ ਜੋ ਮੁੜ ਕੇ ਫੇਰ ਭਾਜਪਾ ਤੇ ਆਰਐਸਐਸ ਤੇ ਇਹਨਾਂ ਦੇ ਜਿਹੜੇ ਸਹਿਯੋਗੀ ਆ, ਉਹ ਸੱਤਾ ਦੇ ਵਿੱਚ ਆ ਜਾਣ।
ਅੱਜ ਵੀ ਉਸੇ ਢੰਗ ਦੇ ਨਾਲ ਲੋਕਾਂ ਵਿੱਚ ਕਿਰਕੋ ਪਾਲਾ ਪਾਇਆ ਜਾ ਰਿਹਾ। ਅੱਜ ਵੀ ਲੋਕ ਕਰਜ਼ੇ ਦੇ ਜਾਲ 'ਚ ਫਸੇ ਪਏ ਨੇ। ਅੱਜ ਵੀ ਜਿਹੜਾ ਜਾਤੀ ਦਮਨ ਹੈ, ਅੱਜ ਵੀ ਜ਼ਬਰ ਵਾ, ਅੱਜ ਵੀ ਸਾਰਾ ਕੁਛ ਹੈ ਜਿਹੜਾ ਲੋਕਾਂ ਨੂੰ ਪਾੜ ਕੇ ਜਿਹੜਾ ਨਾ ਰੱਖਿਆ ਜਾ ਰਿਹਾ। ਇਸ ਕਰਕੇ ਅਸੀਂ ਉਹ ਉਹਨਾਂ ਦੇ ਮਿਸ਼ਨ ਨੂੰ ਜਿਹੜਾ ਅੱਗੇ ਲੈ ਕੇ ਜਾਣ ਵਾਸਤੇ ਅੱਜ ਅਸੀਂ ਪ੍ਰਣ ਕਰਨੇ ਆ।
ਇਸ ਕਰਕੇ ਫੌਜੀ ਲੜਾਈ ਆ ਜਿਹੜੀ, ਇਹਦੇ ਲਈ ਕੀ ਕਰਨਾ ਚਾਹੁੰਦਾ ਉਹ ਉਹਨਾਂ ਨੂੰ
ਇਹ ਸਾਡਾ ਸ਼ਰਧਾਂਜਲੀ ਸਮਾਗਮ ਹੈ ਜਿਹਦੇ ਵਿੱਚ ਆਪਾਂ ਅੱਜ ਕਰ ਰਹੇ ਹਾਂ।
ਇਹ ਸਾਡੀ ਪਾਰਟੀ ਦੇ ਆਗੂ ਕਾਮਰੇਡ ਅਮਰੀਕ ਸਿੰਘ ਦੀ ਬਰਸੀ ਆ।
ਇਸ ਕਰਕੇ ਝੂਠ ਦਾ ਜਿਹੜਾ ਰਾਜ ਹੈ, ਜਿੰਨੀ ਸਭ ਸਰਕਾਰ ਹੈ, ਉਨੀ ਇਹ ਸਰਕਾਰ ਬਣਦੀ ਹੈ।
ਉਹ ਖਾਲਿਸਤਾਨੀ ਦਹਿਸ਼ਤਗਰਦੀ ਅਤੇ ਜਿਹੜੀ ਹਕੂਮਤੀ ਦਹਿਸ਼ਤਗਰਦੀ ਹੈ, ਉਹਦੇ ਖਿਲਾਫ ਲੜਦੇ ਹੋਏ ਸ਼ਹੀਦ ਹੋ ਗਏ।
ਇਹ ਮਤਲਬ ਸਭ ਤੋਂ ਵੱਧ ਜਿਹੜਾ ਲੋਕਾਂ ਨੂੰ ਗੁੰਮਰਾਹ ਕਰਕੇ ਇਸ ਦੇ ਸਹਾਰੇ ਹੋਰ ਲੋਕਾਂ ਨੂੰ ਇਹ ਭਾਵ ਕੇ ਹੋਰ ਨੈਸ਼ਨਲ ਦਾ ਬੋਝ ਪਾ ਕੇ ਇਹ ਇਹ ਦੇਣਾ ਚਾਹੁੰਦੇ ਆ ਸੱਤਾ ਸਾਡੇ ਕੋਲ ਹੈ,
ਅੱਜ ਇਸ ਬਰਸੀ ਦੇ ਮੌਕੇ ਜਿੱਥੇ ਅਸੀਂ ਉਹਨਾਂ ਦੀ ਕੁਰਬਾਨੀ ਨੂੰ ਯਾਦ ਕਰਦੇ ਹਾਂ, ਇਹ ਚੇਤੇ ਕਰਾਉਣਾ ਚਾਹੁੰਦੇ ਹਾਂ ਕਿ ਉਹ ਗੈਰ ਬਰਾਬਰੀ ਲੜਾਈ ਸੀ। ਉਸ ਸਮੇਂ ਜਦੋਂ ਸਾਰੇ ਇਹਨਾਂ ਜਿਹੜੇ ਸਿਆਸੀ ਪਾਰਟੀਆਂ ਸੀ, ਉਹ ਦਹਿਸ਼ਤਗਰਦੀ ਦੇ ਖਿਲਾਫ ਚੁੱਪ ਕੀਤੀਆਂ ਹੋਈਆਂ ਸੀ।
ਪੰਜਾਬ ਦੇ ਵਿੱਚ ਔਰ ਇਹਦੇ ਲਈ ਤਕੜੇ ਕਰਨ ਦੇ ਨਾਲ ਔਰ ਤਕੜੀ ਕਰਨੀ ਚਾਹੀਦੀ ਆ, ਇਹ ਪੁਲਿਸ ਤਕੜੀ ਕਰਨੀ ਚਾਹੀਦੀ ਆ, ਪੁਲਿਸ ਸਾਥ ਦੇਣੀ ਚਾਹੀਦੀ ਆ।
ਉਸ ਚੁੱਪ ਨੂੰ ਤੋੜਨ 'ਚ ਸਾਡੀ ਪਾਰਟੀ ਦਾ, ਉਹਦੇ 'ਚ ਕਾਮਰੇਡ ਅਮਰੀਕ ਸਿੰਘ ਦਾ ਵਿਸ਼ੇਸ਼ ਰੋਲ ਸੀ, ਜਿਹੜਾ ਉਹਨਾਂ ਨੇ ਪਾਰਟੀ ਦੇ ਉਸ ਇਤਿਹਾਸਕ ਜ਼ਿੰਮੇਵਾਰੀ ਨੂੰ ਨਿਭਾਉਂਦਿਆਂ ਹੋਇਆਂ ਆਪਣੀ ਸ਼ਹਾਦਤ ਦਿੱਤੀ।
ਉਹਨਾਂ ਇਹ ਸਾਬਤ ਕਰਨਾ ਕਿ ਮੋਦੀ ਦੇ ਪਾਸੇ ਜਿਹੜੀ ਸਰਕਾਰ ਹੈ, ਉਹੀ ਦੇਸ਼ ਨੂੰ ਖਰਾਬ ਕਰਦੀ ਹੈ, ਉਹੀ ਸਾਡੀ ਸਰਕਾਰ ਉਹ ਕਰਦੀ ਹੈ, ਮਾਇਨੇ ਕਰਦੀ ਹੈ,
ਅੱਜ ਦੇ ਸਮੇਂ 'ਚ ਵੀ ਉਹਨਾਂ ਦੀ ਕੁਰਬਾਨੀ ਨੂੰ ਯਾਦ ਕਰਦੇ ਹਾਂ। ਉਸ ਜਿਹੜੀ ਚੁੱਪ ਕਰਾਉਣ ਦੀ ਰਾਜਨੀਤੀ ਹੈ ਇਸ ਵੇਲੇ, ਤੇ ਜਿਹੜਾ ਵੀ ਕੋਈ ਸਰਕਾਰ ਦੀ ਨੂੰ ਸਵਾਲ ਪੁੱਛਦਾ, ਜਿਹੜਾ ਕੋਈ ਸਵਾਲ ਨੂੰ ਅਹ, ਉਹਦਾ ਆਲੋਚਨਾ ਕਰਦਾ ਜਾਂ ਵਿਰੋਧ ਕਰਦਾ, ਉਹਨੂੰ ਕੋਈ ਸਧਾਰਨ ਕੇਸਾਂ 'ਚ ਨਹੀਂ, ਉਹ ਦੇਸ਼ ਧਰੋਹ ਦੇ ਕੇਸਾਂ 'ਚ ਉਹ ਪਰਚੇ ਦਰਜ ਕੀਤੇ ਜਾਂਦੇ ਆ ਤੇ ਬੋਲਣ ਲੱਗਿਆਂ ਸੋਚਣਾ ਪੈਂਦਾ ਵੀ ਇਹ ਜੇ ਮੈਂ ਬੋਲੂੰਗਾ ਤੇ ਇਹਦਾ ਕੀ ਮਤਲਬ ਹੋਊਗਾ।
ਤੇ ਲੋਕਾਂ ਦਾ ਦਬਾਅ। ਜਿਹੜੇ ਲੜਕੀਆਂ ਭੈਣਾਂ ਨੂੰ ਨੇ
ਉਹ ਤੁਸੀਂ ਜਿਹੜਾ ਅਸ਼ੋਕਾ ਯੂਨੀਵਰਸਿਟੀ ਦਾ ਪ੍ਰੋਫੈਸਰ ਆ ਅਲੀ ਖਾਨ, ਉਹਦੀ ਮਿਸਾਲ ਲੈ ਸਕਦੇ ਹੋ ਕਿ ਉਹਨੇ ਕੁਝ ਨਹੀਂ ਕਿਹਾ। ਉਹਨੇ ਬੜਾ ਸੰਤੁਲਿਤ ਨਾਪਿਆ ਤੋਲਿਆ ਇੱਕ ਪੋਸਟ ਪਾਈ, ਜਿਹਦੇ 'ਚ ਸਰਕਾਰ ਦੀ ਇੱਕ ਢੰਗ ਨਾਲ ਪ੍ਰਸ਼ੰਸਾ ਵੀ ਕੀਤੀ ਤੇ ਦੂਜੇ ਪਾਸੇ ਉਹਨੇ ਦੋ ਗੱਲਾਂ ਉਠਾਈਆਂ ਵੀ ਤੁਸੀਂ ਭਾਈ ਇਹ ਜਿਹੜੀ ਹਜੂਮੀ ਹਿੰਸਾ ਉਹਦੀ ਵੀ ਆਲੋਚਨਾ ਕਰੋ ਤੇ ਜਿਹੜਾ ਬੁਲਡੋਜ਼ਰ ਕਲਚਰ ਤੁਸੀਂ ਲਿਆ ਰਿਹਾ ਉਹਦੀ ਵੀ ਆਲੋਚਨਾ ਕਰੋ, ਤੇ ਉਹਨਾਂ ਨੂੰ ਪਰਚਾ ਬਿਨਾਂ ਪੜਤਾਲ ਤੋਂ ਕੀਤਿਆਂ ਉਹ।